ਜੀ ਸਰ ਅੱਜ ਜਿਹੜੀ ਪ੍ਰੈਸ ਕਾਨਫਰੰਸ ਵੀ ਸਾਰਾ ਮਾਰ ਰਹੇ ਅੱਜ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਆ ਇਹਦੇ ਵਿੱਚ ਦੋ ਮੁਕਦਮੇ ਜਿਹੜੇ ਹੈਗੇ ਆ ਉਹ ਕਪੂਰਥਲਾ ਪੁਲਿਸ ਨੇ ਮਾਣਯੋਗ ਸਾਡੇ ਅਧਿਉਸ਼ਤ ਸਰੋਤੂਰਾ ਜੀ ਦੀ ਨਿਸ਼ਾ ਨਿਰਦੇਸ਼ੇ ਅਧੀਨ ਜਿਹੜੇ ਹੈਗੇ ਆ ਅਸੀਂ ਸੋਲਵ ਕੀਤੇ ਨੇ ਔਰ ਇਹਦੇ ਵਿੱਚ ਸਾਡੇ ਸੀਆਈਏ ਇੰਚਾਰ ਜਿਹੜੇ ਹੈਗੇ ਚਾਹਤਮਨ ਤੇ ਡੀਐਸਪੀ ਡੀ ਸਾਹਿਬ ਦੀ ਤੇ ਨਾਲ ਜਿਹੜੇ ਹੈਗੇ ਸੁਲਤਾਨਪੁਰ ਲੋਧੀ ਐਸਐਚਓ ਸਾਹਿਬ ਦੀ ਆਮ ਭੂਮਿਕਾ ਰਹੀ ਹੈ ਕਿ ਸਾਨੂੰ ਸੋਲਵ ਕਰਨ ਦੇ ਵਿੱਚ ਇਹਦੇ ਵਿੱਚ ਸਾਨੂੰ ਦੱਸਦੇ ਹਾਂ ਤੁਹਾਨੂੰ ਪ੍ਰੈਸ ਨੂੰ ਇਹ ਦੱਸਦੇ ਹੈਗੇ ਇਹ ਮੁਕੱਦਮਾ ਨੰਬਰ ਜਿਹੜਾ ਹੈਗਾ ਅਸੀਂ 370 ਜਿਹੜਾ ਸੀਗਾ 11 11 ਤਰੀਕ ਨੂੰ ਜਿਹੜਾ ਦਰਜ ਕੀਤਾ ਸੀ ਹਰਜਿੰਦਰ ਸਿੰਘ ਸੀਗਾ ਜਿਹੜਾ ਚੇਅਰਮੈਨ ਜਿਹੜਾ ਸੀਗਾ ਫੂਡ ਕਾਰਪੋਰੇਸ਼ਨ ਚ ਲੱਗਿਆ ਸੀਗਾ ਇਹਦੇ ਉੱਤੇ ਜਿਹੜੀਆਂ ਸੀਗੀਆਂ ਗੋਲੀਆਂ ਚਲਾਈਆਂ ਗਈਆਂ ਸੀਗੀਆਂ ਔਰ ਸ਼ਾਹਜਹਾਂ ਦੇ ਪਰਦੇ ਵਿੱਚ ਸਰਦਾਰ ਫਰੋਦੀ ਦੇ ਰਹਿਣਾ ਸੀ ਇਮੀਡੀਏਟਲੀ ਅਸੀਂ ਇੱਕ ਐਕਸਟਰਸ਼ਨ ਤੇ 307 ਦਾ ਜਿਹੜਾ ਸੀਗਾ ਪarcha ਦਰਜ ਕਰਕੇ ਇਹਦੇ ਵਿੱਚ 24 ਘੰਟੇ ਦੇ ਵਿੱਚ ਵਿੱਚ ਅਸੀਂ ਜਿਹੜਾ ਸੀਗਾ ਇੱਕ ਬਲਜਿੰਦਰ ਸਿੰਘ ਸੀਗਾ ਜਿਹੜਾ ਬਲਜੀਤ ਸਿੰਘ ਵਿੱਕੀ ਨਾਮ ਦਾ ਵਿਅਕਤੀ ਸੀਗਾ ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਸੀਗਾ ਔਰ ਉਸ ਤੋਂ ਬਾਅਦ ਚ ਟੈਕਨੀਕਲ ਅਸਿਸਟੈਂਸ ਹਿਊਮਨ ਰਿਸੋਰਸਸ ਦੇ ਨਾਲ ਜਿਹੜੀ ਹੈਗੀ ਆ ਬੜੀ ਮਿਹਨਤ ਦੇ ਨਾਲ ਅਸੀਂ ਜਿਹੜਾ ਹੈਗਾ ਇਹਦੇ ਵਿੱਚ ਇੱਕ ਬਾਹਰ ਸਰਗਨਾ ਰਹਿ ਰਿਹਾ ਸੀਗਾ ਜੱਗਾ ਹੈਗਾ ਯੂਕੇ ਵਾਲਾ ਉਹਦਾ ਜਿਹੜਾ ਸੀਗਾ ਇਸੇ ਪਿੰਡ ਲਈ ਹੈ ਫੂਕੀਵਾਲ ਦਾ ਰਹਿਣ ਵਾਲਾ ਉਹਦੇ ਗੈਂਗ ਦੇ ਜਿਹੜੇ ਅਸੀਂ ਹੈਗੇ ਆ ਟੋਟਲ 12 ਬੰਦੇ ਜਿਹੜੇ ਹੈਗੇ ਇਹਦੇ ਚ ਨਾਮਜ਼ਦ ਕੀਤੇ ਆ ਔਰ ਜਿਹਦੇ ਵਿੱਚੋਂ ਅਸੀਂ 8 ਬੰਦੇ ਜਿਹੜੇ ਹੈਗੇ ਗ੍ਰਿਫਟਾਰ ਕਰ ਲਿਆ ਜਿਹਦੇ ਵਿੱਚ ਵਿਕਰਮਜੀਤ ਸਿੰਘ ਵਿੱਕੀ ਇੱਕ ਹੈਗਾ ਅਜੀਤ ਕੁਮਾਰ ਹਰਵਿੰਦਰ ਸਿੰਘ ਤੀਤ ਸਿੰਘ ਹੈਗਾ ਜੀ ਕਰਨ ਸਿੰਘ ਬਲਜੀਤ ਸਿੰਘ ਜਸ਼ਨਪ੍ਰੀਤ ਤੇ ਗੋਸ਼ਨ ਕੁਮਾਰ ਹੈਗਾ ਡਿਟੇਲਸ ਇਹ ਜੰਦੀ ਐਡਰੈਸ ਵੀ ਤੁਹਾਡੇ ਕੋਲ ਆ ਜੇਗੀ ਔਰ ਇਸ ਵਾਰਦਾਤ ਦੇ ਵਿੱਚ ਜਿਹੜਾ ਵਰਤਿਆ ਗਿਆ ਸੀਗਾ ਗੋਲੀਆਂ ਚਲਾਉਣ ਦੇ ਵਿੱਚ ਮੋਟਰਸਾਈਕਲ ਉਹ ਵੀ ਬਰਾਮਦ ਕਰ ਲਿਆ ਔਰ ਇੱਕ ਪਿਸਤਲ ਤੇ ਇਹਦੇ ਵਿੱਚ ਜਿਹੜਾ ਹੈਗਾ 30 ਬੋਲ ਦਾ ਪਿਸਤਲ ਅਸੀਂ ਜਿਹੜਾ ਤੇ ਨਾਲ ਇਹਦੇ ਜਿਹੜੇ ਰੌਂਸੇ ਦੇ ਸੀਗੇ ਉਹ ਰਿਕਵਰ ਕੀਤੇ ਸਰ ਇਹ ਜਦੋਂ ਤੁਸੀਂ ਯੂਕੇ ਬੇਸਡ ਤੁਸੀਂ ਦੱਸ ਰਹੇ ਹੋ ਤਾਂ ਇਹਨਾਂ ਦਾ ਫਿਰ ਕੰਮ ਕਰਨ ਦਾ ਤਰੀਕਾ ਕੋਈ ਆਇਡੈਂਟੀਫਾਈ ਹੋ ਪਾਇਆ ਜਿਹੜਾ ਦਾ ਮੇਨ ਜਿਹੜਾ ਹੈਂਡਲ ਹੈਗਾ ਜਿਹੜਾ ਹੁਣ ਯੂਕੇ ਜਿਹੜਾ ਚੱਕਾ ਯੂਕੇ ਹੈਗਾ ਉਹ ਤੇ ਯੂਐਸਏ ਦੇ ਔਰ ਯੂਕੇ ਦੇ ਵਿੱਚ ਬੇਸਡ ਹੈਗਾ ਉਹਦੇ ਅੱਗੇ ਸਾਰੇ ਯਾਰ ਦੋ ਸੀਗੇ ਔਰ ਇਹ ਸਾਰੇ ਜਿਹੜੇ ਹੈਗੇ ਨੇ ਮਤਲਬ ਕਿ ਇਸੇ ਕ੍ਰਾਈਮ ਪੇਸ਼ਾ ਤਾਂ ਤਰੀਕੇ ਦੇ ਨਾਲ ਹੀ ਕੰਮ ਕਰਦੇ ਸੀਗੇ ਔਰ ਉਹਨਾਂ ਨੂੰ ਇਹਨਾਂ ਨੇ ਆਰਗੇਨਾਈਜ਼ ਕਰਕੇ ਆ ਜਿੱਦਾਂ ਤੁਹਾਡੇ ਸਾਹਮਣੇ ਵੈਪਨਸ ਹੈਗੇ ਨੇ ਜਿਹੜੇ ਉਹਨਾਂ ਕੋਲ ਰਿਕਵਰ ਕੀਤੇ ਨੇ ਇਹਨਾਂ ਨੂੰ ਮੱਧਿਆ ਪ੍ਰਦੇਸ਼ ਦੇ ਵਿੱਚੋਂ ਵੈਪਨ ਜਿਹੜੇ ਮੁਹਈਆ ਕਰਵਾਏ ਗਏ ਸੀਗੇ ਔਰ ਲੋਬਕਾ ਲੋਕਾਂ ਨੂੰ ਜਿਹੜੇ ਐਕਸਟਰਸ਼ਨ ਸੁਲਤਾਨਪੁਰ ਲੋਧੀ ਏਰੀਆ ਦੇ ਵਿੱਚ ਕਰਕੇ ਇਹ ਜਿਹੜੇ ਸੀਗੇ ਕੀਤਾ ਗਿਆ ਔਰ ਇਹਨੂੰ ਇਮੀਡੀਏਟਲੀ ਅਸੀਂ ਟੈਕਨੀਕਲ ਅਸਿਸਟੈਂਸ ਦੇ ਨਾਲ ਜਿਹੜਾ ਹੈਗਾ ਸੁਲਤਾਨਪੁਰ ਲੋਧੀ ਏਰੀਆ ਦੇ ਵਿੱਚੋਂ ਜਿਹੜੇ ਇਹਨਾਂ ਵੈਪਨ ਪੜ ਕੇ 12 ਮਦੇ ਨਾਮਿਨੇਟ ਕਰਕੇ ਜਿਨ੍ਹਾਂ ਵਿੱਚੋਂ 8 ਅਸੀਂ ਗ੍ਰਿਫਟਾ ਕਰ ਲਏ ਨੇ ਇਹ ਬਹੁਤ ਵੱਡੀ ਗੱਲ ਤੁਸਰਾ ਪੁਲਿਸ ਨੇ ਜਿਹੜੀ ਉਪਲਬਧੀ ਹਾਸਲ ਕੀਤੀ ਆ ਔਰ ਇਸ ਤਰ੍ਹਾਂ ਕਰਕੇ ਅਸੀਂ ਐਕਸਟਰਸ਼ਨ ਦਾ ਇੱਕ ਬਹੁਤ ਵੱਡਾ ਜਿਹੜਾ ਰੈਕਡ ਚੱਲ ਰਿਹਾ ਸੀਗਾ ਜਿਹੜਾ ਹੈਂਡਰ ਬਾਹਰ ਬੈਠਾ ਯੂਕੇ ਸੀਗਾ ਇਹਦਾ ਜੱਟਾ ਸੀਗਾ ਉਹਨੂੰ ਅਸੀਂ ਬੱਸ ਕੀਤਾ ਇਕ ਫਰੋਤੀ ਸੀਗੀ ਕਿ ਕੁਝ ਹੋਰ ਵੀ ਕਾਰਨ ਸ਼ਾਮਿਲ ਬੇਸਿਕਲੀ ਜੇ ਜੱਗੇ ਦੇ ਜਿਹੜੀਆਂ ਪਹਿਲਾ ਕਾਲਾਂ ਸੀਗੀਆਂ ਉਹਦੇ ਵਿੱਚ ਇਹਨੇ ਫਰੋਤੀ ਵੀ ਮੰਗੀ ਸੀਗੀ ਹੋਰ ਵੀ ਕਈ ਗੱਲਾਂ ਹੈਗੀਆਂ ਜਿਹੜੀਆਂ ਡਿਸਕਲੋਸ ਨਹੀਂ ਕਰਦਾ ਇਨੀਸ਼ੀਅਲ ਸਟੇਜਸ ਹੈਗੀਆਂ ਪਰ ਹਰਜਿੰਦਰ ਦੇ ਨਾਲ ਇਹਦੀ ਜਿਹੜੀ ਸੀਗੀ ਪੁਰਾਣੀ ਕੋਈ ਲਾਜ-ਡਾਟ ਸੀ ਜਿਹਦੇ ਵਿੱਚ ਇਹਨੇ ਉਹਦੇ ਲਈ ਹੁਲਾਗੀ ਕੀਤੀ ਬਟ ਬਾਕੀ ਮੁਕਦਮਿਆਂ ਦੇ ਵਿੱਚ ਜਿਹੜੀ ਸੀਗੀ ਇਹ ਜਿਹੜੀ ਹੀ ਫਰੋਤੀ ਦੀਆਂ ਨੇ ਕਾਲਾਂ ਇਹਦੇ ਤੋਂ ਇਹ ਸਮਝ ਜAVE ਹਰਜਿੰਦਰ ਔਰ ਇਹ ਜੱਗਾ ਆਪਕੋ ਪਹਿਲਾਂ ਤੋਂ ਇੰਟਰਲਿੰਕ ਹੈਗੇ ਨੇ ਇਸੇ ਪਿੰਡ ਦੇ ਹੈਗੇ ਨੇ ਇਹਨਾਂ ਦੀ ਆਪਸ ਦੇ ਵਿੱਚ ਕਿਸੇ ਗੱਲ ਤੋਂ ਲੈ ਕੇ ਰਾਇਵਲੀ ਸੀਗੇ ਬਾਤ ਚਲਾ ਗਿਆ ਸੀਗਾ ਇਸ ਕਰਕੇ ਨਾਲ ਦੀ ਵਿੱਚ ਸ੍ਰੀ ਇਹਨਾਂ ਨੇ ਪੋਲਿਟੀਕਲ ਕਲੂ ਚ ਨਹੀਂ ਹੈ ਜੀ ਕੋਈ ਪੋਲਿਟੀਕਲ ਇਹਦੇ ਵਿੱਚ ਕੋਈ ਪੋਲਿਟੀਕਲ ਐਂਗਲ ਨਹੀਂ ਹੈਗਾ ਇਹਦੇ ਵਿੱਚ ਸਿਰਫ ਜਿਹੜਾ ਹੈਗਾ ਇਹਨਾਂ ਦੀ ਆਪਸੀ ਪਿੰਡ ਦੇ ਵਿੱਚ ਜਾਂ ਸੇਮ ਪਿੰਡ ਦੇ ਵਿੱਚ ਰਹਿਣ ਵਾਲੇ ਸੀਗੇ ਉਹਦੇ ਕਰਕੇ ਦੁਸ਼ਮਣੀ ਸੀਗੀ ਔਰ ਜਿਹੜੀ ਇਹਨੇ ਫਿਰ ਇਹਨਾਂ ਬੰਦਿਆਂ ਤੋਂ ਜਿਹੜੀ ਉੱਤੇ ਗੋਲੀ ਚਲਵਾ ਕੇ ਕੀਤੀ ਸਿਰ ਇਹਨਾਂ ਨੇ ਕੋਈ ਪਹਿਲੇ ਵੀ ਵਾਰਦਾਤਾਂ ਕੀਤੀਆਂ ਇਹਨਾਂ ਦੇ ਵਿੱਚੋਂ ਹਾਂਜੀ ਇਹਨਾਂ ਦੇ ਵਿੱਚੋਂ ਜਿਹੜੀਆਂ ਹੈਗੀਆਂ ਨੇ ਦੋ ਵਾਰਦਾਤਾਂ ਜਿਹੜੀਆਂ ਸਾਡੇ ਇਲਾਕੇ ਦੇ ਵਿੱਚ ਸੀਗੀ ਇੱਕ ਤੇ ਅਸੀਂ ਕਰਨ ਤੋਂ ਪਹਿਲਾਂ ਹੀ ਇਹਨਾਂ ਨੂੰ ਫੜ ਲਿਆ ਜਿਹਨੇ ਇਲਜ਼ਾਮ ਦੇਣਾ ਸੀਗਾ ਔਰ ਇੱਕ ਇਹਨਾਂ ਨੇ ਲੋਹਿਆ ਏਰੀਆ ਦੇ ਵਿੱਚ ਕੀਤੀ ਉਹ ਅਸੀਂ ਕੰਸਰਨ ਪੁਲਿਸ ਸਟੇਸ਼ਨ ਨੂੰ ਨੋਟ ਕਰਵਾਤਾ ਉੱਥੇ ਵੀ ਇਹਨਾਂ ਨੇ ਐਕਸਟਰਸ਼ਨ ਦੀ ਕਾਲ ਕਰਕੇ ਗੋਲੀਆਂ ਚਲਾਈਆਂ ਸੀਗੀਆਂ ਉਹ ਕਨਸਰਨ ਜਿਹੜਾ ਸਾਡਾ ਨੇਵਰ ਡਿਸਟ੍ਰਿਕਟ ਹੈਗਾ ਉਹਨੂੰ ਸ਼ੇਅਰ ਕਰ ਦਿੱਤਾ ਔਰ ਜਿਹੜਾ ਇੱਕ ਇਹਨਾਂ ਨੇ ਹੋਰ ਵਾਰ ਦਾਤ ਕਰਨੀ ਸੀ ਉਸ ਤੋਂ ਪਹਿਲਾਂ ਅਸੀਂ ਇਹਨਾਂ ਨੂੰ ਐਕਟ ਰੀਹੈਂਡ ਕਰ ਦਿੱਤਾ ਜਿੱਦਾਂ ਤੁਸੀਂ ਐਮਪੀ ਤੇ ਰਿਕਾਰਡ ਹੋਈ ਨਹੀਂ ਇਹਨਾਂ ਦਾ ਮੇਡ ਐਂਡ ਕੁਆਲਿਟੀ ਕੀ ਹੈਗੀ ਵੈਪਨ ਜਿਹੜੇ ਤੁਸੀਂ ਵੇਖ ਹੀ ਸਕਦੇ ਹੋ ਕਾਫੀ ਸਪੈਸਟਿਗੇਟਡ ਵੈਪਨਸ ਹੈਗੇ ਨੇ 30 ਬੋਰ ਦੇ 32 ਬੋਰ ਦੇ ਹੈਗੇ ਨੇ ਔਰ ਇਹ ਸਿੰਗਲ ਸ਼ਾਟ ਹੈਗੇ ਨੇ ਸਾਰੇ ਜਿਹੜੇ ਆਟੋਮੈਟਿਕ ਸਿੰਗਲ ਸ਼ਾਟ ਇਹਨਾਂ ਦਾ ਕ੍ਰਿਮੀਨਲ ਰਿਕਾਰਡਸ ਸਾਰੇ ਦਾ ਇਹ ਲੱਗ ਉਹਨਾਂ ਦੇ ਵਿੱਚੋਂ ਜਿਹੜੇ ਦੋ ਬੰਦੇ ਫੜੇ ਨੇ ਬਿੱਲਾ ਤੇ ਜਿਹੜਾ ਹੈਗਾ ਦੂਸਰੇ ਉਹ ਅਜੇ ਤੱਕ ਜਿਹੜੇ ਸਹੀ ਸਹਿਯੋਗੀ ਹੈਗੇ ਨੇ ਤਾਂ ਇਹ ਇਨਪੁਟਸ ਮਤਲਬ ਕਿ ਸ਼ੇਅਰ ਕਰਦੇ ਸੀ ਲੋਕਲ ਇਨਪੁਟਸ ਸ਼ੇਅਰ ਕਰਦੇ ਰੈਕੀ ਵਾਲੇ ਸੀਗੇ ਜਾਂ ਫਿਰ ਸਾਰੇ ਕ੍ਰਿਮੀਨਲ ਹੀ ਸੀਗੇ ਟੁਟਰ ਹੀ ਸੀ ਜਿਹੜੇ ਇਹ 12 ਬੰਦੇ ਹੈਗੇ ਆ 12 ਦੇ ਵਿੱਚੋਂ ਕੁਝ ਬੰਦੇ ਇਹਨਾਂ ਦੇ ਨਾਲ ਸੀਗੇ ਜਿਹੜੇ ਇਹਨਾਂ ਨੂੰ ਵੈਪਨ ਹੈਂਡਲਿੰਗ ਕਰਦੇ ਸੀਗੇ ਕੁਝ ਬੰਦੇ ਸੀਗੇ ਲੌਜਿਸਟਿਕ ਸਪੋਰਟ ਜਿੰਦਾ ਮੋਟਰਸਾਈਕਲ ਦੇ ਦਿੱਤਾ ਰੈਕੀ ਕਰ ਲਈ ਫਿਰ ਉਹਨਾਂ ਨੂੰ ਟੈਕਨੀਕਲ ਸਪੋਰਟ ਦੇ ਤੀਸਰੇ ਮ ਲੈ ਕੇ ਆਪਣੇ ਨਾਂ ਦੇ ਦੇ ਦਿੱਤੀ ਦਿਆਂ ਉਹਨਾਂ ਨੂੰ ਆਪਣਾ ਇੰਟਰਨੈਟ ਮੁਹੱਈਆ ਕਰਵਾ ਦਿੱਤਾ ਇਸ ਤਰੀਕੇ ਦੀਆਂ ਜਿਹੜੀਆਂ ਸੀਗੀਆਂ ਜਿੰਨੇ ਵੀ ਸੀਗੇ ਫਿਰ ਉਹਨਾਂ ਨੂੰ ਇਹਨਾਂ ਦੇ ਵਿੱਚ ਅਸੀਂ ਉਹ ਵੀ ਬੰਦੇ ਨਾਮਿਨੇਟ ਕੀਤੇ ਜਿਨ੍ਹਾਂ ਨੇ ਉਹਨਾਂ ਨੂੰ ਅੱਗੇ ਪਨਾਹ ਦਿੱਤੀ ਸੀ ਵਾਰਦਤ ਕਰਨ ਤੋਂ ਬਾਅਦ ਇਹਨਾਂ ਦੇ ਘਰਾਂ ਦੇ ਵਿੱਚ ਰਹੇ ਅਸੀਂ ਉਹ ਵੀ ਨਾਮਿਨੇਟ ਕਰਕੇ ਇਹਨਾਂ ਨੂੰ ਉਹਨਾਂ ਨੂੰ ਪਚਾਰ ਕਿਹੜੇ ਸਰਸਿਸ ਵੀ ਮਿਲੇ ਫਾਈਨੈਂਸ਼ੀਅਲ ਕੋਈ ਕੋਈ ਬੈਂਕ ਦੇ ਲੋਕ ਵੀ ਇਨਵੋਲਡ ਨਹੀਂ ਜਾਂ ਕੋਈ ਫਾਈਨੈਂਸ਼ੀਅਲ ਇਹਨਾਂ ਨੂੰ ਜਿਹੜੀ ਹੁਣ ਤੱਕ ਸਾਡੀ ਆਈ ਹੈ ਕਿ ਬਾਹਰੋਂ ਜੱਗੇ ਨੇ ਜਿਹੜੇ ਟਰਾਂਸਫਰ ਕੀਤੇ ਸੀਗੇ ਪੈਸੇ ਸੀਗੇ ਉਹ ਉਹਨਾਂ ਨੂੰ ਵਾਰਦਤ ਕਰਨ ਤੋਂ ਬਾਅਦ ਚ ਪੈਸੇ ਜਿਹੜੇ ਸੀਗੇ ਉਹ ਕੀਤੇ ਸੀ ਔਰ ਇਹਦੇ ਨਾਲ ਇਹ ਸਾਰਾ ਕੁਝ 11 12 ਬੰਦੇ ਔਰ 8 ਗ੍ਰਿਫਤਾਰ ਹੋਣ ਕਰਕੇ ਇਸ ਤਾਲਕੋ ਲੋਧੀ ਦੇ ਵਿੱਚੋਂ ਜਿਹੜਾ ਆਲਮੋਸਟ ਏਡਾ ਫਰੋਤੀ ਮੰਗੜ ਵਾਲਾ ਗੈਂਗ ਸੀਗਾ ਇਹਦਾ ਆਲਮੋਸਟ ਸੀ ਕਪੂਥੜਾ ਪੁਲਿਸ ਨੇ ਸਫਾਇਆ ਕਿੰਨੇ ਰੌਂਡ ਫਾਇਰ ਕੀਤੇ ਇਹਨਾਂ ਨੇ ਇਹਨੇ ਤੋ 6 ਫਾਇਰ ਕੀ ਛੇ ਫਾਇਰ ਕੀਤੇ ਹੈ ਹਰਜਿੰਦਰ ਸਿੰਘ ਦਾ ਕੀ ਬੈਕਗ੍ਰਾਉਂਡ ਹੈ ਹਰਜਿੰਦਰ ਸਿੰਘ ਜਿਹੜਾ ਸੀਗਾ ਇਹ ਚੇਅਰਮੈਨ ਸੀਗਾ ਫੂਡ ਗ੍ਰੇਨ ਦਾ ਜਿਹੜਾ ਸੀਗਾ ਆਪਣੇ ਲੋ ਦਾ ਸੀਗਾ ਆਪਣੇ ਠੇਕੇਦਾਰ ਸੀਗਾ ਫੂਡ ਗ੍ਰੇਨ ਦਾ ਫਰੋਤੀ ਸ ਹੈ ਚਿੰਤਪਿਆ ਦੇ ਜਿਹੜੇ ਸਹਿਜ ਹੈ ਜਿਨ੍ਹਾਂ ਨੇ ਮੰਨ ਲਿਆ ਚਿੰਦੇ ਜੀ ਮਾਮਲੇ ਆ ਫਰੋਤੀ ਬੇਸਿਕਲੀ ਇਹਨਾਂ ਦਾ ਜਿਹੜਾ ਏਰੀਆ ਆਫ ਆਪਰੇਸ਼ਨ ਸੀਗਾ ਸੁਲਤਾਨਪੁਰ ਲੋਧੀ ਲੋਈਆਂ ਔਰ ਆਪਣਾ ਜਿਹੜਾ ਜਲੰਧਰ ਰੂਲਰ ਔਰ ਕਪੂਠੜਾ ਦੇ ਲਾਗੇ ਹੋ ਕੇ ਸੀ ਸਰ ਹਰਜਿੰਦਰ ਸਿੰਘ ਜਿਹਦੇ ਤੇ ਐਫਆਈਆਰ ਕੀਤਾ ਹੈ ਇਹ ਪਹਿਲੇ ਫਰੋਤੀ ਦੀ ਕੋਲ ਕੀਤੀ ਤੁਹਾਨੂੰ ਇਹਨਾਂ ਨੂੰ ਆਪਾਂ ਨਹੀਂ ਕਹਿ ਸਕਦੇ ਇਹਨਾਂ ਨੂੰ ਥ੍ਰੈਟ ਕਾਲ ਕੀਤੀ ਸੀ ਇਹਨਾਂ ਨੂੰ ਥ੍ਰੈਟ ਕਾਲ ਕਰਕੇ ਇਹਨਾਂ ਦੇ ਉੱਤੇ ਉਹਨਾਂ ਨੇ ਜਾਣ ਦੇਵਾ ਹਮਲਾ ਕੀਤਾ ਸੀਗਾ ਬਾਕੀ ਜਿਹੜੇ ਦੋ ਹੋਰ ਕੇਸਿਸ ਜਿਨ੍ਹਾਂ ਦੇ ਵਿੱਚ ਪਹਿਲਾਂ ਇਹਨਾਂ ਨੇ ਕੀਤੇ ਹੋਰ ਤੇ ਫਰਾਡਿੰਗ ਉਹ ਕਿੰਨੇ ਕੀ ਫਰਾਡਿੰਗ ਕੀ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਨਾ ਚੈਕਿੰਗ ਸੈਕਿੰਡ ਇਹਦੇ ਨਾਲ ਹੀ ਜਿਹੜਾ ਅਸੀਂ ਇੱਕ ਇਸੇ ਹੀ ਗੈਂਗ ਦਾ ਜਿਹੜਾ ਬੰਦਾ ਸੀਗਾ ਉਹਨੂੰ ਅਸੀਂ ਜਿਹੜਾ ਸੀਗਾ ਵੈਪਨਸ ਦੇ ਨਾਲ ਜਿਹੜੇ ਹੈਗੇ ਆ ਚਾਰ ਵੈਪਨ ਅਸੀਂ ਉਹਦੇ ਕੋਲੋਂ ਰਿਕਵਰ ਕੀਤੇ ਹੈਗੇ ਨਾ ਇਸ ਬੰਦ ਦੇ ਵਿੱਚ ਜਿਹੜੀ ਅਸੀਂ ਸੀਆਈਏ ਦੀ ਟੀਮ ਨੇ ਇਕੱਲਿਆਂ ਕੰਮ ਕਰਦਿਆਂ ਹੋયા 254 ਨੰਬਰ ਐਫਆਈਆਰ ਦਰਜ ਕਰਤੇ 25 ਆਬਜੈਕਟ ਦੇ ਥੱਲੇ ਜਿਹੜੀ ਹੈਗੀ ਹੈ 17 ਸੌਰੀ 15 11 25 ਨੂੰ ਜਿਹੜੀ ਹੈਗੀ ਹੈ ਦਰਜ ਕੀਤੀ ਆ ਉਹਦੇ ਵਿੱਚ ਤਿੰਨ ਦੇਸੀ ਪਿਸਟਲ ਔਰ ਇੱਕ ਜਿਹੜਾ ਹੈਗਾ 30 ਬੋਰ ਦਾ ਪਿਸਟਲ ਤਿੰਨ 32 ਬੋਰ ਦੇ ਔਰ ਇੱਕ ਜਿਹੜਾ 30 ਬੋਰ ਦਾ ਪਿਸਟਲ ਜਿਹੜਾ ਹੈਗਾ ਉਹ ਰਿਕਵਰ ਕਰਕੇ ਅਮਨਦੀਪ ਦੇ ਕੋਲੋਂ ਇਹ ਵੀ ਉਹਨਾਂ ਤੇ ਕਾਫੀ ਵੱਡੀ ਰਿਕਵਰੀ ਕੀਤੀ ਹੈ ਅਮਨਦੀਪ ਕਿੰਨੀ ਕੇਜ ਹੈ ਇਹਦੀ ਅਵੰਦੀਪ ਜੀ ਉਹਨਾਂ ਦਾ ਜੀ ਉਹਨਾਂ ਦਾ ਆਪਸ ਵਿੱਚ ਮਤਲਬ 20-25 ਸਾਲ ਹੈਗੀ ਹੈ ਤੇ ਬੈਕਗ੍ਰਾਉਂਡ ਇਹਦਾ ਇਹ ਵੀ ਇਹਨਾਂ ਦੇ ਨਾਲ ਹੀ ਗੈਂਗ ਦੇ ਨਾਲ ਓਪਰੇਟ ਕਰਦਾ ਸੀ اسی ਗੈਂਗ ਨੇ ਓਪਰੇਟ ਕਰਦਾ ਸੀਗਾ ਇਹਦੇ ਵਿੱਚ ਵੀ ਇਨਵੋਲ ਹੈ ਜੀ ਜੀ ਇਹਨਾਂ ਨੂੰ ਵੈਪਨ ਮੁਹਈਆ ਕਰਵਾਉਂਦਾ ਸੀ ਇਹ ਵੀ ਇਨਵੋਲ ਹੈ ਇਹਦੇ ਵਿੱਚ ਵੀ ਇਨਵੋਲ ਹੈ ਤੇ ਬਾਕੀ ਇਹ ਤਿੰਨ ਰਹਿ ਗਏ ਉਹ ਕਿਹੜੇ ਨੇ ਇੱਕ ਤਾਂ ਵੇਚਦਾ ਸੀ ਇਹ ਵੈਪਨ ਕਿਸ ਤਰ੍ਹਾਂ ਇਹਨਾਂ ਨੂੰ ਕਰਦਾ ਸੀ ਨਾਲ ਜਦੋਂ ਇਹ ਅਪ੍ਰੋਕਸੀਮੇਟਲੀ ਜਿਹੜੀ ਉਹਨਾਂ ਨੇ ਸਾਨੂੰ ਫਿਗਰ ਦੱਸੀ ਹੈ 50 ਹਜ਼ਾਰ ਤੋਂ 60 ਹਜ਼ਾਰ ਦੇ ਵਿੱਚ ਵਿੱਚ ਜਿਹੜਾ ਸੀਗਾ ਇੱਕ ਵੈਪਨ ਜਿਹੜਾ ਦਿੰਦਾ ਸੀ ਡਿਪੈਂਡਿੰਗ ਓਨ ਦੀ ਕੁਆਲਿਟੀ ਆਫ ਦੀ ਵੈਪਨ ਹੁਣ ਕਈ ਉਹ ਵੈਪਨ ਜਿਹੜੇ ਆ ਜਿਆਦਾ ਵਧੀਆ ਹੈਗੇ ਆ ਕਈ ਸਟਾਰਟ ਆ ਉਹਨਾਂ ਦਾ ਐਕਟ ਵੀ ਸੀਗਾ ਪਰ ਇਹ 1 ਲੱਖ 2 ਲੱਖ ਤੱਕ ਦੀ ਸੀ ਐਮਪੀ ਤੋਂ ਹੀ ਹੈ ਸੇਮ ਸਟੇ ਹਾਂ ਹੁਣ ਤੱਕ ਜਿਹੜੀ ਇਹ ਪੁੱਛ ਕੇ ਛਾਈ ਆ ਉਹ ਐਮਪੀ ਜਿੰਨੇ ਵੇਖੀ ਹੋਵੇ ਦੋਨੇ ਮਾਮਲੇ ਚ ਉਹਨੂੰ ਜਿੰਨੇ ਵੈਪਨ ਬਣਾਈ ਜਿਹੜੇ ਹੈਗੇ ਆ ਪਾਰਟ ਆਫ ਇਨਵੈਸਟੀਗੇਸ਼ਨ ਅੱਗੇ ਨਾਲ ਤਿੰਨ ਜਿਹੜੇ ਹੈਗੇ ਆ ਉਹ ਉਹ ਵੇਚ ਨਾ ਲਈਏ ਨੇ ਕਿੰਨੇ 12 ਵਿੱਚੋਂ ਇਹਦੇ ਆਸਤਾ ਫੜਲੇ ਉਹ ਗੈਂਗ ਵੱਖਰਾ ਹੈ ਉਹ ਐਕਸਟਰੈਸ਼ਨ ਵਾਲਾ ਗੈਂਗ ਹੈਗਾ ਇਹ ਬੰਦਾ ਉਹਨਾਂ ਨੂੰ ਵੈਪਨ ਮੁਹਈਆ ਕਰਦਾ ਇਹ ਵੈਪਨ ਮੁਹਈਆ ਕਰਾਂਗਾ ਇਹ ਵੱਖਰੇ ਤੋਂ ਐਕਸਟਰੈਸ਼ਨ ਵਾਲਾ ਬਿਲਕੁਲ ਹੈ ਦੋਨੇ ਮਾਮਲੇ ਚ ਨੇ ਵੈਪਨ ਫੜੇ ਗਏ ਦੋਨੇ ਵਿੱਚ ਪੰਜ ਵੈਪਨ ਫੜੇ ਗਏ ਠੀਕ ਹੈ ਜੀ